ਮਲੇਰਕੋਟਲੇ ਦੇ ਧੂਰੀ ਰੋਡ ਵਿਖੇ ਇੱਕ ਭਿਆਨਕ ਐਕਸੀਡੈਂਟ ਹੋਇਆ, ਜਿਸ ਵਿੱਚ 15 ਤੋਂ 20 ਲੋਕਾਂ ਦੇ ਗੰਭੀਰ ਸੱਟਾਂ ਲੱਗੀਆਂ। ਦੱਸਣਯੋਗ ਹੈ ਕਿ ਗੱਡੀ ਰਾਜਸਥਾਨ ਤੋਂ ਮਲੇਰਕੋਟਲਾ ਵਿਖੇ ਪੀਰਾਂ ਦੇ ਸੰਗਤ ਨੂੰ ਲੈ ਕੇ ਆ ਰਹੀ ਸੀ ਅਤੇ ਦੂਸਰੀ ਗੱਡੀ ਜਲੰਧਰ ਤੋਂ ਆ ਰਹੀ ਸੀ। ਜਿਹੜੀ ਗੱਡੀ ਜਲੰਧਰ ਤੋਂ ਆ ਰਹੀ ਸੀ, ਉਸ ਦੇ ਡਰਾਈਵਰ ਦੇ ਦੱਸਣ ਅਨੁਸਾਰ ਦੂਸਰੀ ਗੱਡੀ ਇੰਨੀ ਤੇਜ਼ ਸੀ ਕਿ ਉਸਨੇ ਇੱਕਦਮ ਰੋਂਗ ਸਾਈਡ ਜਾ ਕੇ ਦੂਸਰੀ ਗੱਡੀ ਨੂੰ ਠੋਕ ਦਿੱਤਾ। ਸੰਗਤ ਵਾਲੀ ਗੱਡੀ ਵਿੱਚ ਲਗਭਗ 20 ਸਵਾਰੀਆਂ ਸਨ ਅਤੇ ਕੁਝ ਸਵਾਰੀਆਂ ਗੱਡੀ ਉੱਪਰ ਵੀ ਬੈਠੀਆਂ ਸਨ। ਐਕਸੀਡੈਂਟ ਇੰਨਾ ਭਿਆਨਕ ਸੀ ਕਿ ਲੋਕ ਦੂਰ ਦੂਰ ਤੱਕ ਖਿੰਡ ਗਏ ਅਤੇ ਦੂਸਰੀ ਗੱਡੀ ਦੀਆਂ ਕਮਾਨੀਆਂ ਅਤੇ ਟਾਇਰ ਨਿਕਲ ਕੇ ਦੂਰ ਡਿੱਗ ਗਏ। ਤੁਰੰਤ ਪਿੰਡ ਸੰਗਾਲੇ ਦੇ ਲੋਕਾਂ ਨੇ ਇਕੱਠੇ ਹੋ ਕੇ ਐਂਬੂਲੈਂਸ ਨੂੰ ਫੋਨ ਕੀਤਾ। ਐਕਸੀਡੈਂਟ ਤੋਂ ਗ੍ਰਸਤ ਲੋਕਾਂ ਨੂੰ ਤੁਰੰਤ ਸਰਕਾਰੀ ਹਸਪਤਾਲ ਮਲੇਰਕੋਟਲਾ ਵਿਖੇ ਇਲਾਜ ਲਈ ਭੇਜਿਆ ਗਿਆ। ਮੌਕੇ ਤੇ ਹੀ ਚੌਂਕੀ ਹਿੰਮਤਾਨਾ ਤੋਂ ਇੰਚਾਰਜ ਸ਼ਾਹਿਦ ਸ਼ਕੀਲ ਵੀ ਪਹੁੰਚ ਗਏ ਅਤੇ ਸਾਰੀ ਘਟਨਾ ਦਾ ਜਾਇਜ਼ਾ ਲਿਆ। ਮਲੇਰਕੋਟਲਾ ਤੋਂ ਕੁਲਵੰਤ ਸਿੰਘ ਮੋਹਾਲੀ ਦੀ ਰਿਪੋਰਟ।
ਭਾਈ, ਕਿਵੇਂ ਸੱਟ ਲੱਗੀ ਤੁਹਾਡੇ? ਛੋਟੇ ਵੀਰ, ਕਿਹੜਾ ਪਿੰਡ ਆ? ਕਿੱਥੋਂ ਆ ਰਹੇ ਸੀ ਤੁਸੀਂ? ਹੈਂ?
ਮੈਂ ਰਹਿੰਦੇ ਗੰਗਾਨਗਰ ਦੀ ਹੈ ਪੈਦਾਇਸ਼ੀ, ਰਹਿੰਦੇ ਮਟਿੱਲੀ ਹੈ ਸਾਧੂ ਸਿੰਘ।
ਕਿੱਥੋਂ ਆ ਰਹੇ ਸੀਗੇ?
ਮਟਿੱਲੀ ਤੋਂ।
ਕਿੰਨੇ ਬੰਦੇ ਸੀਗੇ?
ਨਾਲ ਗਿਣਤੇ ਗਿਣਤੇ ਨਹੀਂ।
ਵਾਪਸ ਸਾਰੇ ਜਾ ਰਹੇ ਸੀਗੇ?
ਜਾ ਰਹੇ।
ਕਾਹਦੇ ਨਾਲ ਐਕਸੀਡੈਂਟ ਹੋਇਆ?
ਆ ਰਹੇ ਸੀ ਮੱਥਾ ਟੇਕ ਕੇ।
ਮੱਥਾ ਟੇਕ ਕੇ ਆ ਰਹੇ। ਕਾਹਦੇ ਨਾਲ ਐਕਸੀਡੈਂਟ ਹੋਇਆ ਤੁਹਾਡਾ?
ਇਹ ਮੈਨੂੰ ਤਾਂ ਲੱਗਦਾ ਉਹ ਮੈਂ ਤਾਂ ਅੰਨਾ ਹੀ ਹੋ ਗਿਆ ਸੀ, ਅੱਖਾਂ ਥੱਲੇ ਅੰਧੇਰਾ ਹੋ ਗਿਆ ਸੀ ਮੇਰੇ। ਜੋ ਗੱਡੀ ਵੱਜੀ ਹੈ ਨਾ, ਮੇਰੇ ਅੱਖਾਂ ਅੱਗੇ ਅੰਧੇਰਾ ਆ ਗਿਆ।
ਡਰਾਈਵਰ ਸੀ ਤੂੰ?
ਨਹੀਂ, ਮੈਂ ਬੈਠਾ ਆਪਣੇ ਸਾਈਡ।
ਅੱਛਾ, ਠੀਕ ਹੈ। ਕਿੱਥੇ ਜਾ ਕਿੱਥੇ ਰਹੇ ਸੀਗੇ ਜੀ ਤੁਸੀਂ?
ਅਸੀਂ ਬਾਬੇ ਦੇ ਜਾ ਰਹੇ ਸੀ।
ਕਿਹੜੇ ਬਾਬੇ ਦੇ ਜੀ?
ਇੱਥੇ ਮਲੇਰਕੋਟਲੇ ਜੀ।
ਕਿੱਥੋਂ ਆਏ ਤੇ?
ਗੰਗਾਨਗਰੋਂ ਆਏ ਸੀ। ਅੱਧੀ ਸੰਗਤ ਗੰਗਾਨਗਰ ਦੀ ਸੀ, ਅੱਧੀ ਸੰਗਤ ਮਟੀਲੀ ਦੀ ਸੀ।
ਸਵਾਰੀਆਂ ਕਿੰਨੀਆਂ ਕੁ ਸੀਗੀਆਂ?
ਸਵਾਰੀਆਂ ਹੋਣਗੀਆਂ ਜੀ ਇਹਦੇ 'ਚ 30 ਕੇ ਹੋਣਗੇ, 20 ਕੇ।
ਕਿੰਨੇ ਕੁ ਬੰਦੇ ਸੱਟਾਂ ਲੱਗੀਆਂ ਨੇਗੀਆਂ?
ਸੱਟਾਂ ਜੀ ਸਾਰਿਆਂ ਦੇ ਲੱਗ ਗਈਆਂ। ਬੱਚੇ ਬੱਚੇ ਦੋ ਸਹੀ ਬੱਚੇ ਆ ਜਿਹੜੇ ਛੋਟੇ ਛੋਟੇ।
ਇਹ ਪੇਸ਼ੈਂਟ ਜਿਹੜੇ ਰੈਫਰ ਗਏ, ਕਿੱਥੇ ਲੈ ਕੇ ਜਾਓਗੇ?
ਹਾਂਜੀ, ਪਟਿਆਲੇ ਲੈ ਕੇ ਜਾ ਰਹੇ।
ਪਟਿਆਲੇ?
ਹਾਂਜੀ।
ਇਸ ਤਰ੍ਹਾਂ ਅੱਜ ਕੋਈ ਸਮਾਂ ਸਵੇਰੇ 10 ਕੁ ਵਜੇ ਦੇ ਕਰੀਬ ਸਾਨੂੰ ਇੱਕ SOS ਕਾਲ ਆਈ ਸੀਗੀ ਕਿਸੇ ਰਾਹਗੀਰ ਦੀ ਕਿ ਇੱਕ ਸੰਗਾਲਾ ਬੱਸ ਸਟੈਂਡ ਦੇ ਉੱਤੇ ਕੋਈ ਪਿਕਅਪ ਵੈਨ ਦਾ ਐਕਸੀਡੈਂਟ ਹੋਇਆ। ਅਸੀਂ ਤੁਰੰਤ ਆਪਣੀਆਂ ਜਿਹੜੀਆਂ ਐਂਬੂਲੈਂਸ ਜਿਹੜੀਆਂ ਨੇ ਉੱਥੇ ਰਵਾਨਾ ਕੀਤੀਆਂ। 108 ਨੇ ਵੀ ਹੈਲਪ ਕੀਤੀ ਤੇ ਸੜਕ ਸੁਰੱਖਿਆ ਦਸਤਾ ਵੀ। ਤਕਰੀਬਨ ਸਮਾਂ 10:15 ਦੇ ਕਰੀਬ ਪਹਿਲੀ ਗੱਡੀ ਸਾਡੀ ਕੋਲ ਜਿਹੜੀ ਆ ਉਹ ਪੇਸ਼ੈਂਟ ਲੈ ਕੇ ਆਉਣੀ ਸ਼ੁਰੂ ਹੋਈ ਤੇ 15-20 ਮਿੰਟ ਦੇ ਵਿੱਚ ਅਸੀਂ ਕੋਈ 20 ਜਿਹੜੇ ਪੇਸ਼ੈਂਟ ਜਿਹੜੇ ਆ ਉਹ ਸੱਟਾਂ ਲੱਗੀਆਂ ਦੇ ਅਟੈਂਡ ਕੀਤੇ ਆ। ਉਹਨਾਂ ਚੋਂ ਪੰਜ ਜਿਹੜੇ ਨੇ ਮੇਲ ਨੇ, 6 ਫੀਮੇਲ ਹੈ।
ਤੇ ਤਿੰਨ ਜਿਹੜੀਆਂ ਨੇ ਲੜਕੀਆਂ ਨੇ ਤੇ 6 ਲੜਕੇ ਆ। ਕੁੱਲ 20 ਇਹ ਮਰੀਜ਼ ਹੈ। ਉਹਨਾਂ ਚੋਂ ਉਹਨਾਂ ਨੂੰ ਸਾਰਿਆਂ ਨੂੰ ਸਟੇਬਲ ਕੀਤਾ ਸਾਡੇ ਸਟਾਫ ਨੇ, ਪੂਰੀ ਟੀਮ ਨੇ, ਤੇ ਉਹਨਾਂ ਨੂੰ ਵਾਰਡ ਦੇ ਵਿੱਚ ਟਰਾਇਲ ਕਰਕੇ ਸ਼ਿਫਟ ਕਰ ਦਿੱਤਾ। ਤੇ ਇਹਨਾਂ ਮਰੀਜ਼ਾਂ ਚੋਂ ਕੁਝ ਗੰਭੀਰ ਸੱਟਾਂ ਵਾਲੇ ਚਾਰ ਪੇਸ਼ੈਂਟ ਜਿਹੜੇ ਆ ਹੁਣ ਤੱਕ ਜਿਹੜੇ ਆ ਉਹ ਰਜਿੰਦਰਾ ਹਸਪਤਾਲ ਪਟਿਆਲਾ ਰੈਫਰ ਕੀਤੇ ਜਾ ਚੁੱਕੇ ਆ। ਬਾਕੀ ਪੇਸ਼ੈਂਟ ਜਿਹੜੇ ਆ ਉਹਨਾਂ ਦਾ ਜੇਰੇ ਇਲਾਜ ਹੈ, ਐਕਸਰੇ ਵਗੈਰਾ ਹੋ ਰਹੇ ਆ, ਜਿਹੜੀ ਬਣਦੀ ਸਹੂਲਤ ਹੈ ਉਹ ਦਿੱਤੀ ਜਾ ਰਹੀ ਹੈ।
Thank you.